ਲਿਬੜੇ ਲੁਬੜੇ ਪਏ ਆ। ਆਹ ਪਿਆ ਖੁੱਡੇ ਦਾ ਸਮਾਨ ਸਮੂਨ ਕੱਢਿਆ ਜਿਹੜਾ ਵਿੱਚੋਂ, ਠੀਕ ਹੈ। ਆਹ ਕਰੋ ਚੈੱਕ। ਹਾਂਜੀ, ਗੁੱਡ ਮਾਰਨਿੰਗ ਜੀ ਸਭ ਨੂੰ। ਕੀ ਹਾਲ ਚਾਲ ਦੋਸਤੋ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਠੀਕ ਆ। ਹੋਰ ਸਭ ਦੇ ਘਰ ਪਰਿਵਾਰ ਵਧੀਆ? ਚਲੋ ਜੀ, ਅੱਜ ਦੀ ਵੀਡੀਓ ਕਰਦੇ ਆਂ ਸਟਾਰਟ, ਠੀਕ ਹੈ। ਪਾਣੀ ਭਰ ਲਿਆ, ਠੀਕ ਹੈ। ਪਾਉਣੇ ਆ ਜਾਨਵਰਾਂ ਨੂੰ ਤਾਂ ਜਾ ਕੇ। ਹਾਂਜੀ, ਚੱਕ ਲਿਆ ਬੱਠਲ, ਠੀਕ ਹੈ। ਅੱਜ ਕਰਦੇ ਆ ਬੱਚਿਆਂ ਵਾਲਾ ਖੁੱਡਾ ਸਾਫ਼। ਚਲੋ ਜੀ, ਦਿਖਾਉਣੇ ਆ ਤੁਹਾਨੂੰ ਜਾ ਕੇ। ਹਾਂਜੀ, ਪਹੁੰਚ ਗਏ ਜੀ। ਅੱਜ ਰੱਬ ਨੇ ਸੁਣ ਲਈ, ਕੱਢ ਲਈ ਧੁੱਪ, ਠੀਕ ਹੈ। ਅੱਜ ਪਾਉਣੀ ਆਪਾਂ ਧੱਕ ਪਾਰਟ 2 ਦੇ ਵਿੱਚ, ਠੀਕ ਹੈ। ਬਾਈ ਬਣ ਕੇ ਯਾਰ ਸਬਸਕ੍ਰਾਈਬ ਕਰਿਆ ਕਰੋ, ਆਪਣੇ ਉੱਥੇ ਹੀ ਖੜੇ ਆਗੇ। ਬੰਦਿਆਂ ਤੱਕ ਪਹੁੰਚਦੀ ਤਾਂ ਹੈਗੀ ਹੈ ਵੀਡੀਓ, ਜੇ ਇੱਕ ਸਬਸਕ੍ਰਾਈਬ ਕਰ ਦੋਗੇ ਕੀ ਹੋ ਜਾਊਗਾ? ਤੁਸੀਂ ਚਾਹੁੰਦੇ ਨਹੀਂ ਮੈਨੂੰ ਲੱਗਦਾ ਕਿ ਅਸੀਂ ਅੱਗੇ ਵਧੀਏ, ਠੀਕ ਹੈ। ਤੁਹਾਡੇ ਤੱਕ ਘੈਂਟ ਘੈਂਟ ਬੰਬ ਬੰਬ ਵੀਡੀਓਆਂ ਪਹੁੰਚਣ, ਠੀਕ ਹੈ। ਸਾਡੇ ਪਿੰਡ ਵਾਲੇ ਤਾਂ ਹੱਸਦੇ ਹੀ ਹੱਸਦੇ ਹੈਗੇ, ਬੰਦੇ ਬਾਹਰਲੇ ਵੀ ਹੱਸਣ ਲੱਗ ਗਏ ਸਾਡੇ ਤੇ, ਠੀਕ ਹੈ। ਚੰਗੀਆਂ ਗੱਲਾਂ ਨਹੀਂ ਇਹ। ਤੇ ਬਾਕੀ ਬਈ ਛਾਲੇ ਛੂਲਿਆਂ ਨੇ ਕਰਤਾ ਕੰਮ ਅੱਜ, ਸਰੀਰ 'ਚ ਗਰਮੈਸ਼ ਬਾਹਲੀ ਹੋ ਗਈ, ਠੀਕ ਆ। ਵਿੱਚ ਜਨਤਾ ਕਹਿ ਦਿੰਦੀ ਆ ਬਈ ਕਬੂਤਰਾਂ ਕਰਕੇ ਆ ਇਹ ਖੁੱਡਿਆਂ ਦੇ ਵਿੱਚ ਵੜ ਕੇ, ਠੀਕ ਆ। ਪਾਣੀ ਪੂਣੀ ਤਾਂ ਪੀਣਾ ਨਹੀਂ ਆਪਾਂ, ਕਬੂਤਰਾਂ ਨੂੰ ਪਾਣੀ ਪਾਈ ਜਾਣਾ ਗਾ। ਮੋਹ ਪਿਆਰ ਬਾਹਲਾ ਇਹਨਾਂ ਨਾਲ। ਆਹ ਦੋ ਹੋਰ ਬੈਠੇ ਆ ਘੁੱਗੂ ਹੋਏ, ਆਹ ਦੇਖ ਲਓ, ਹੁਣ ਇਹਨਾਂ ਦੀ ਸਰਵਿਸ ਕਰਨੀ ਪਊਗੀ। ਦੀਂਹਦੇ ਆ, ਆਹ ਬੈਠੇ ਆ ਵਿੰਗੀਆਂ ਜਿਹੀਆਂ ਧੌਣਾਂ ਕਰੀ, ਮੇਰੇ ਸਾਲਿਆਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ ਦੂਜੇ ਕੁ ਦਿਨ। ਆਹ ਤੁਹਾਨੂੰ ਕੱਲ੍ਹ ਨੂੰ ਦਿਖਾ ਦੂੰ, ਕੱਲ੍ਹ ਨੂੰ ਫੇਰ ਝੋਟੇ ਵਰਗੇ ਹੋਣਗੇ। ਆਹ ਬੈਠੇ ਆ ਹੁਣ, ਠੀਕ, ਇੱਕ ਦਿਨ 'ਚ ਹੀ ਓਕੇ ਹੋ ਜਾਂਦੇ, ਇੱਕ ਦਿਨ 'ਚ ਹੀ ਬਿਮਾਰ ਆ, ਠੀਕ ਹੈ। ਚਲੋ ਜੀ, ਦਿਖਾਉਣੇ ਆ ਤੁਹਾਨੂੰ, ਲਾਉਣੇ ਆ ਟਾਈਮ ਲੈਪਸ ਤੇ, ਖੁੱਡੇ ਸਾਫ਼ ਕਰਦੇ ਆਂਗੇ, ਕਬੂਤਰਾਂ ਨੂੰ ਪਾਉਣੇ ਆ ਜਾਲ ਜੂਲ 'ਚ। ਬੱਚੇ ਆਪਣੇ ਵਧ ਨਹੀਂ ਦੇ, ਉੱਥੇ ਹੀ ਰਹੇ ਆ, ਘਸੀ ਜਾਂਦੇ ਹੈਗੇ। ਜਿਹੜੇ ਡੱਬੇ ਨੇ ਬੱਚੇ ਕੱਢੇ ਸੀਗੇ, ਉਹ ਦੋਵੇਂ ਆਂਡੇ ਪੱਕ ਗਏ, ਠੀਕ ਹੈ। ਐਂਡ ਕੰਮ ਹੀ ਹੋਈ ਜਾਂਦਾ, ਚਿੱਲ ਮੋੜ ਹੀ ਚੱਲੀ ਜਾਂਦਾ ਗਾ, ਠੀਕ ਹੈ। ਕਰੀਏ ਕੀ, ਕਿਸਮਤ ਹੀ ਮਾੜੀ ਆ ਭੈਣਾ, ਕੀ ਫੁੱਦੂ ਲਿਖ ਕੇ ਤੋਰਿਆ ਰੱਬ ਨੇ ਮੱਥੇ ਤੇ, ਠੀਕ ਹੈ। ਜਿਹੜੇ ਕੰਮ 'ਚ ਹੱਥ ਪਾਈਦਾ, ਉਹ 'ਚ ਸਿਰਾ ਨਹੀਂ ਲਾਈਦਾ, ਉਹ ਖਰਾਬ ਹੀ ਕਰੀਦਾ, ਬੇੜਾ ਗਰਕ ਹੀ ਕਰੀਦਾ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਲਾਉਣੇ ਆ ਆਪਣੇ ਕੈਮਰਾ ਸਟੈਂਡ ਤੇ, ਤੇ ਦਿਖਾਉਣੇ ਆ ਤੁਹਾਨੂੰ, ਠੀਕ ਹੈ, ਲਾ ਕੇ ਟਾਈਮ ਲੈਪਸ ਤੇ।
ਹਾਂਜੀ, ਲਿਬੜੇ ਲੁਬੜੇ ਪਏ ਆ। ਆਹ ਪਿਆ ਖੁੱਡੇ ਦਾ ਸਮਾਨ ਸਮੂਨ ਕੱਢਿਆ ਜਿਹੜਾ ਵਿੱਚੋਂ, ਠੀਕ ਹੈ। ਆਹ ਕਰੋ ਚੈੱਕ, ਕਿਵੇਂ ਲੱਗਦਾ ਖੁੱਡਾ ਹੁਣ? ਕੀਤੀ ਆ ਮਿਹਨਤ ਭਾਊ। ਆ ਮੇਰੇ ਹਾਲ ਚਾਲ ਕੋਈ ਨਾ ਬੈਠਾ ਮਾਰਦਾ ਸਾਰੇ, ਦੇਖੋ, ਠੀਕ ਆ। ਆ ਬੱਚੇ ਆ, ਬੱਚਿਆਂ ਨੂੰ ਕਰ ਦਿੰਨੇ ਆ ਉਹਨਾਂ ਦੀ ਜਗ੍ਹਾ ਤੇ। ਚਲੋ ਜੀ, ਆ ਪਹੁੰਚ ਗਏ ਸਾਰੇ ਲਵੋਂ, ਦੇਖ ਲਓ ਜਾਨਵਰ। ਆ ਬੈਠਾ ਜੀ। ਚਲੋ ਜੀ, ਫਿਰ ਮਿਲਦੇ ਆਂਗੇ। ਆ ਸੁੱਟਿਆ ਮੈਂ ਸਮਾਨ ਸਮੂਨ। ਰੂੜੀ ਰੂੜੀ ਪਾਇਆ ਕਰੋ ਕਬੂਤਰਾਂ ਨੂੰ ਰੋਜ਼, ਠੀਕ ਹੈ ਜੀ। ਬੱਚੇ ਬੁੱਚੇ ਵਾਲੇ ਜਿਹੜੇ ਹੈਗੇ ਆ ਨਾ ਜੋੜੇ ਜੂੜੇ, ਉਹਨਾਂ ਨੂੰ ਰੂੜੀ ਰੂੜੀ ਪਾਇਆ ਕਰੋ, ਕੈਲਸ਼ੀਅਮ ਵਧੀਆ, ਬਦਾਮਾਂ ਵਾਲਾ ਕੰਮ ਹੀ ਕਰਦੀ ਹੈ ਯਾਰ, ਹਿਸਾਬ ਲਾ ਲਓ ਬਸ। ਰੂੜੀ ਰੂੜੀ ਕੁੱਟ ਕੇ ਰੋਜ਼ ਪਾਇਆ ਕਰੋ ਇਹਨਾਂ ਨੂੰ, ਠੀਕ ਆ, ਫਿਰ ਫਿੱਟ ਹੋਣਗੇ ਇਹ, ਠੀਕ ਹੈ। ਕਰਦੇ ਆ ਆਪਾਂ ਆਹ ਸੀਜ਼ਨ ਦੇ ਵਿੱਚ ਵਿੱਚ ਘੱਟੋ ਘੱਟ ਆਪਾਂ ਨੂੰ ਚਾਹੀਦੇ ਆ 15 ਬੱਚੇ, ਠੀਕ ਹੈ। ਤੇ 15 ਬੱਚੇ ਆਪਾਂ ਜਿੱਥੋਂ ਮਰਜ਼ੀ ਆਸੇ ਪਾਸੋਂ ਇਕੱਠੇ ਕਰੀਏ, ਚਾਹੇ ਜਿਵੇਂ ਮਰਜ਼ੀ, ਪਰ ਕਰਾਂਗੇ, ਕਰਾਂਗੇ ਜ਼ਰੂਰ, ਠੀਕ ਹੈ। ਅਗਲੀ ਵਾਰ ਆਪਣੇ ਘੱਟੋ ਘੱਟ 20-25 ਬੱਚੇ ਉਡਾਵਾਂਗੇ, ਠੀਕ ਹੈ। ਆਪਾਂ ਤੁਹਾਨੂੰ ਦਿਖਾਇਆ ਕਰਾਂਗੇ, ਜੁੜੇ ਰਹੋ ਆਪਣੇ ਚੈਨਲ ਨਾਲ ਬਾਈ, ਠੀਕ ਹੈ। ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਚਲੋ ਫਿਰ ਮਿਲਦੇ ਆਂਗੇ ਤੁਹਾਨੂੰ, ਇਹ ਤੋਂ ਬਾਅਦ ਚੋਂ ਕਰਦੇ ਹਾਂ ਥੋੜ੍ਹਾ ਮੋਟਾ ਘਰ ਦਾ ਕੰਮ ਘੁਰ ਦਾ ਕੰਮ, ਉਹ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਉਹ ਮਗਰ ਬੈਠੇ ਆਪਣੇ ਬੱਚੇ, ਠੀਕ ਹੈ, ਨਾਲ ਵੱਡਾ ਮੇਨ ਖੁੱਡੇ ਦਾ ਹੈੱਡ ਬੈਠਾ ਝੋਟਾ ਰੋਜਾ ਖੱਟੀਆਂ ਦਾ, ਕਹਿੰਦੇ ਤਰਨਾਟ ਆ ਇਹ, ਠੀਕ ਹੈ। ਬਾਕੀ ਚਲੋ ਫਿਰ ਮਿਲਦੇ ਆਂਗੇ ਜੀ। ਚੱਲੇ ਜੀ ਘਰ ਦਾ ਕੰਮ ਕਰਨ।
हाँ जी गाइस, कैसे हैं आप सभी? मैं अजय कुमार और ये मेरा दोस्त है हैरी। अभी हम चले हैं बख्तगढ़ सामान लेने को।
ਹਾਂ, ਚੱਕਾਂਗੇ ਜੀ ਮੋਟਰਸਾਈਕਲ, ਮਾੜੇ ਮੋਟੇ ਘਰ ਦੇ ਕੰਮ ਕਰਾਂਗੇ। ਚਲੋ ਫਿਰ ਮਿਲਦੇ ਆ ਤੁਹਾਨੂੰ ਜਾ ਕੇ ਕੋਠੇ ਤੇ ਜਾਨਵਰਾਂ ਕੋਲੇ। ਓਕੇ, ਲਵ you. ਹਾਂਜੀ, ਚੱਕ ਲਿਆਂਦਾ ਜੀ ਮੋਟਰਸਾਈਕਲ ਆ ਆਪਣਾ ਮਿੱਤਰ ਨਾਲ, ਠੀਕ ਹੈ ਜੀ। ਚਲੋ ਜੀ, ਹੁਣ ਚੱਲਦੇ ਆ ਪਿੰਡ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਜੀ, ਬੰਦਾ ਇੱਥੇ ਆ ਗਿਆ ਇੱਕ ਚੋਰ ਆਪਾਂ ਨੂੰ। ਆਹ ਦੇਖ ਲਓ, ਕਿੱਧਰ ਮਾਰ ਕੇ ਐਂਟਰੀ, ਦੇਖ ਲੈ, ਕਾਹੀਂ ਚਾਂਭਲਦਾ ਜਾਂਦਾ, ਇਹਨੂੰ ਕਿੱਧਰ ਮਰਜ਼ੀ ਲੈ ਜਾਓ। ਤੇ ਪਿਆ ਨਾ, ਹੁਣ ਇਹਨੇ ਫਿਰ ਕੁੱਟ ਖਾਣੀ ਆ। ਖਾਣੀ ਆ ਕੁੱਟ ਓਏ, ਖਾਣੀ ਆ ਕੁੱਟ? ਲਿਆ ਹੱਥ ਫੜਾ, ਕੁੱਟ ਖਾਣੀ ਆ ਤੂੰ? ਆਹ ਦੇਖੋ ਲੱਛਣ ਇਹਦੇ, ਦੇਖੋ ਲੱਛਣ, ਸਾਲਾ ਕੂਰਾ ਖਰਾਬ ਹੋਈ ਜਾਂਦੇ ਆ ਇਹ, ਐਂ ਵਿਗੜਦੇ ਆ ਇਹ। ਮੋਹ ਪਿਆਰ ਬੰਦਾ ਕਰੇ, ਕਰੇ, ਠੀਕ ਹੈ, ਪਰ ਇਹ ਗਲਤ ਗੱਲਾਂ ਸੁੱਟਦਾ, ਚੰਗੀ ਗੱਲ ਨਹੀਂ ਸ਼ੇਰਾ।
ਹੁਣ ਤੈਨੂੰ ਮੈਨੂੰ ਬਾਹਰ ਕੱਢਣਾ ਪੈਣਾ। ਤੂੰ ਚਾਂਭਲੀ ਚਾਂਭਲੀ ਜਾਨਾ ਤੂੰ, ਦੇਖ ਲੈ ਲੱਛਣ। ਇਹਦਾ ਪਿਓ ਵੀ ਭਾਈ ਆਪਣੇ ਘਰੇ ਆਉਂਦਾ ਹੁੰਦਾ ਸੀ, ਆਈਂ ਉਹ ਕਰਦਾ ਸੀਗਾ, ਦੇਖ ਲੱਛਣ। ਤੁਹਾਨੂੰ ਉਹ ਵੀ ਦਿਖਾਵਾਂਗੇ ਕਿਸੇ ਵੀਡੀਓ ਦੇ ਵਿੱਚ ਸਟੰਟਰ। ਅੱਜ ਤਾਂ ਲਿਬੜਿਆ ਫਿਰਦਾ, ਅੱਜ ਤਾਂ ਘਰੇ ਵੜਿਆ ਨਹੀਂ। ਹੁਣ ਇਹਦੀ ਸਰਵਿਸ ਕਰਕੇ ਇਹਨਾਂ ਨੂੰ ਬਾਹਰ ਕੱਢਾਂਗੇ। ਚੱਲ ਓਏ, ਚੱਲ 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 ਚੱਲ, ਉੱਠ ਉੱਠ ਉੱਠ, ਬਾਹਰ ਚੱਲ, ਬਾਹਰ ਚੱਲ, ਬਾਹਰ ਚੱਲ, ਬਾਹਰ ਚੱਲ। ਜਾਂਦਾ ਨਹੀਂ, ਜਾਂਦਾ ਨਹੀਂ, ਗੋਲੀ ਬਣਿਆ। ਤੈਨੂੰ ਕਰਦੇ ਆ ਕੰਮ। ਬਿਠਾਉਣਾ ਇੱਥੇ, ਬਹਿ ਜਾਣ ਦੇ ਇੱਥੇ। ਚਲੋ ਠੀਕ ਹੈ ਜੀ, ਬਹਿ ਜਾਣ ਦੋ। ਆ ਪਿਆ। ਠੀਕ ਆ, ਚਲੋ ਫਿਰ ਤਾਂ ਜਾ ਕੇ ਮਿਲਾਂਗੇ, ਫਿਰ ਕਰਦੇ ਆ ਗੱਲ। ਹਾਂਜੀ, ਆ ਗਏ ਜੀ ਤਾਂ। ਆ ਬੈਠੇ ਆਪਣੇ ਨੁਕਰੇ ਜਾਲੀ ਦੇ ਖੁੱਡੇ 'ਚ। ਅਗਲੀ ਵਾਰ ਇੱਕ, ਦੋ, ਤਿੰਨ, ਚਾਰ ਆ ਛੱਡਣੇ ਆ, ਠੀਕ ਹੈ, ਵਿੱਚ। ਤੇ ਬਾਕੀ ਤੁਹਾਨੂੰ ਦਿਖਾਉਣੇ ਆ, ਬਾਕੀ ਆ ਬੈਠੇ ਆ। ਬੈਠੇ ਆ ਨੁਕਰੇ ਆਪਣੇ, ਠੀਕ ਆ। ਡੱਬੇ ਦੇ ਆਂਡੇ ਖਰਾਬ ਹੋ ਗਏ ਯਾਰ, ਕਿਸਮਤ ਹੀ ਮਾੜੀ ਹੈ ਭੈਣ, ਦੂਰੀ ਵਾਰ ਧਰਾਉਣੇ ਪੈਣਗੇ। ਇੱਧਰ ਆ ਤੇ ਉਹ ਜੋੜਾ, ਠੀਕ ਹੈ, ਬੈਠੇ ਆ, ਦੇਖੋ। ਕਿਉਂ ਹੁਣ ਆ ਯਾਰ ਜੋੜਾ ਆਪਸ ਚ ਫੇਰ ਲੱਗ ਗਿਆ ਤੇ ਇਹਨੂੰ ਉੱਧਰ ਕਰਨਾ ਪਊ ਜੁਗਾੜ, ਇੱਕ ਨੂੰ ਪੱਟ ਕੇ, ਠੀਕ ਹੈ। ਦਿਖਾਉਣੇ ਆ ਤੁਹਾਨੂੰ। ਇਹ ਆ ਚੱਕ ਲਿਆ, ਚੱਕ ਲਿਆ ਤੁਹਾਨੂੰ ਨੁਕਰਾ। ਕਰਦੇ ਆ ਪੋਸਟਪੋਨ। ਇਹ ਕਰਤਾ ਇੱਧਰ, ਉਹ ਛੱਡਤਾ, ਠੀਕ ਹੈ। ਚਲੋ ਜੀ, ਆ ਛੱਡਤਾ ਹੁਣ ਇੱਥੇ, ਠੀਕ ਹੈ। ਚਲੋ ਜੀ, ਫੇਰ ਕਰਦੇ ਆਂਗੇ ਥੋੜੇ ਟਾਈਮ ਤੱਕ, ਠੀਕ ਹੈ। ਰੋਟੀ ਪਾਣੀ ਖਾ ਲਈਏ। ਹੁਣ ਆਏ ਸੀਗੇ ਵਾਲ ਕਟਾ ਕੇ, ਠੀਕ ਹੈ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਵਾਲ ਵੂਲ। ਬਣਦੇ ਆ ਯੰਕੀ, ਪੈਂਦੀ ਹੈ ਤੱਕ ਕਿ ਨਹੀਂ? ਚਲੋ ਫਿਰ ਠੀਕ ਹੈ ਜੀ, ਮਜ਼ਾਕ ਕਰਦਾ ਹੱਸਦਾ, ਫਿਰ ਮਿਲਦੇ ਹਾਂ। ਹਾਂਜੀ, ਪਾ ਦੇ ਕਬੂਤਰਾਂ ਨੂੰ ਦਾਣੇ ਦੂਣੇ, ਠੀਕ ਹੈ। ਦੇਖ ਲਓ ਕਲੋਜ਼ ਤੋਂ, ਠੀਕ ਹੈ। ਆਹ ਖਾਈ ਜਾਂਦੇ ਆ, ਫਿਰ ਉਹਨਾਂ ਨੂੰ ਪਾਵਾਂਗੇ, ਠੀਕ ਹੈ। ਚਲੋ ਫਿਰ ਠੀਕ ਹੈ ਜੀ, okay, good night, take care, love you ਸਭ ਨੂੰ। ਸਬਸਕ੍ਰਾਈਬ ਕਰਿਆ ਕਰੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ, ਠੀਕ ਹੈ, ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। Okay, bye, good night.